ਨੁਕਸਾਨ ਤਾਂ ਸਾਰੀ ਹੈ ਜੀ।
ਹੂੰ।
ਸਾਰੇ ਨੁਕਸਾਨ ਹੈ ਜੀ। ਡੇਢ ਕਿੱਲਾ ਵਾਹਣ ਦਾ ਸੀਗਾ ਜੀ।
ਹੂੰ।
ਦੋ ਲੱਖ ਰੁਪਏ ਦਾ ਕਰਜ਼ਾ ਜੀ ਮੈਂ।
ਦੋ ਲੱਖ ਰੁਪਏ ਦਾ।
ਹੂੰ।
ਜੇ ਅ, ਹੋਰ ਕੋਈ ਕਮਾਈ ਦਾ ਸਾਧਨ ਕੀ ਹੈ?
ਕੋਈ ਸਾਧਨ ਨਹੀਂ ਹੈਗਾ ਜੀ ਮੇਰੇ ਲਈ।
ਕਿੰਨੇ ਬੱਚੇ ਆ ਤੁਹਾਡੇ?
ਦੋ ਬੱਚੇ ਨੇ ਜੀ।
ਕੀ ਕਰਦੇ ਆ ਬੱਚੇ?
ਬੇਟੀ ਇਹ ਬਾਹਰ ਭੇਜੀ ਦੀ ਪਿਛਲੇ ਸਾਲ ਹੀ।
ਹੂੰ।
ਮੁੰਡਾ ਪੜ੍ਹ ਰਿਹਾ ਜੀ।
ਮੁੰਡਾ ਪੜ ਰਿਹਾ।
ਹੂੰ।
ਫਿਰ ਹੁਣ ਕੀ ਅ, ਜੇ ਤੁਹਾਡੀ ਫਸਲ ਹੈ ਜਿਹੜੀ ਤਬਾਹ ਹੋ ਚੁੱਕੀ ਹੈ, ਕੀ ਕਮਾਈ ਦਾ ਸਾਧਨ, ਹੁਣ ਕਿਵੇਂ ਗੁਜ਼ਾਰਾ ਹੋਣਾ ਹੈ?
ਬਸ ਗੁਜ਼ਾਰਾ ਲੈ ਦੇ, ਕੀ ਕਰਾਂਗੇ ਜੀ।
ਹੂੰ। ਚਲੋ ਜੀ, ਕੀ ਕਿ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਸਰਕਾਰ ਨੂੰ ਇਹ ਕਹਿਣਾ ਜੀ, ਕੁਛ ਨਾ ਕੁਛ ਉਹ ਕਰੇ ਜੀ, ਮਦਦ ਕਰੇ ਵੀ।
ਹੂੰ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ ਜੀ, ਤੁਹਾਡੇ ਪਿੰਡ ਨਾਗਰੇ ਦੇ ਕਿਸਾਨ ਦੀ ਕਿੰਨੀ ਜ਼ਮੀਨ ਸੀ, ਕਿੰਨਾ ਨੁਕਸਾਨ ਹੋਇਆ, ਕਿੱਦਾਂ ਦੇ ਹਾਲਾਤ ਨੇ ਘਰ ਦੇ?
ਡੇਢ ਕਿੱਲਾ ਜ਼ਮੀਨ ਦਾ ਜੀ ਇਹ ਕਿਸਾਨ ਲਵੇ, ਡੇਢ ਕਿੱਲੀ ਉਹਦਾ ਮਤਲਬ ਸੌ ਦਾ ਸੌ ਪਰਸੈਂਟ ਖਤਮ ਆ ਜੀ। ਜੇ ਆਪਾਂ ਸੋਚੀਏ ਵੀ ਵਿੱਚੋਂ ਵੀਹ ਪੱਚੀ ਪਰਸੈਂਟ ਵੀ ਫਸਲ ਹੁੰਦੀ ਨਹੀਂ ਜੀ, ਇਹ ਤਾਂ ਸੌ ਦੀ ਸੌ ਪਰਸੈਂਟ ਖਤਮ ਆ ਜੀ। ਦੋ ਬੱਚੇ ਨੇ ਕਿਸਾਨ ਦੇ, ਦੋ ਲੱਖ ਰੁਪਈਏ ਦਾ ਕਰਜ਼ਾਈ ਆ, ਹੋਰ ਕੋਈ ਸਾਧਨ ਨਹੀਂ ਹੈਗਾ ਜੀ। ਅਸੀਂ ਤਾਂ ਸਰਕਾਰ ਤੋਂ ਇਹ ਕਿਸਾਨ ਖਾਤਰ ਇਹੀ ਮੰਗ ਕਰਦੇ ਆ ਵੀ ਕੁਛ ਨਾ ਕੁਛ ਇਹ ਕਿਸਾਨ ਨੂੰ ਸਹਾਇਤਾ ਦੇਣੀ ਚਾਹੀਦੀ ਹੈ ਜੀ ਸਰਕਾਰ ਨੂੰ।
ਕੀ ਕਾਰਨ ਬਣਿਆ ਜਿਹੜਾ ਨੁਕਸਾਨ ਹੋਇਆ?
ਨੁਕਸਾਨ ਤਾਂ ਜੀ ਇਹ ਸਪਰੇਅ ਮਤਲਬ ਨਾਲ ਹੋ ਗਈ ਜੀ, ਰਾਉਂਡ ਅੱਪ ਧੋਖੇ ਨਾਲ, ਅਨਪੜ੍ਹਤਾ ਦੇ ਕਾਰਨ ਜੀ।
ਹੂੰ।
ਕਿਸਾਨ ਚਾਹ ਲੈਣ ਵਗ ਗਿਆ ਜੀ ਘਰੇ, ਉਹ ਸਪਰੇਅ ਕਰਨ ਵਾਲਿਆਂ ਨੇ ਜੀ ਧੋਖੇ ਨਾਲ ਉਹ ਦਵਾਈ ਰਾਉਂਡ ਅੱਪ ਤੀ ਜਿਹੜੀ ਉਹ ਵੀ ਵਿੱਚ ਘੋਲ ਲਈ ਜੀ।
ਹੂੰ।
ਇਹ ਕਾਰਨ ਹੋਇਆ ਜੀ।
ਕੀ ਅ, ਕੋਈ ਜੀਵਨ ਅ, ਜਿਵੇਂ ਬੀਮਾ ਹੁੰਦਾ ਹੈ ਫੈਕਟਰੀਆਂ ਦਾ, ਵੱਡੇ ਕਾਰੋਬਾਰੀਆਂ ਨੂੰ ਇੰਸ਼ੋਰ ਮਿਲ ਜਾਂਦੇ, ਅੱਗ ਲੱਗ ਜਾਂਦੀ ਹੈ, ਕੋਈ ਕਿਸਾਨ ਦੀ ਫਸਲ ਤੇ ਇਦਾਂ ਦੀ ਸ- ਸਕੀਮ ਹੈ ਜਿਹਦੇ ਨਾਲ ਅ, ਮਤਲਬ ਕਿ ਕਿਸ- ਕਿਸਾਨ ਦੇ ਨੁਕਸਾਨ ਦੀ ਭਰਪਾਈ ਹੋ ਸਕੇ?
ਨਹੀਂ ਜੀ, ਮੈਂ ਦੇਖੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਆਗੂ ਹਾਂ ਜੀ, ਪਰ ਅਸੀਂ ਵੀ ਥੋਂ ਥੋਂ ਧਰਨੇ ਲਾਉਂਦੇ ਆ ਇਹ ਗੱਲਾਂ ਪਿੱਛੇ ਵੀ ਸਾਡੀ ਜੋ ਕਿਸਾਨਾਂ ਦੀ ਫਸਲ ਹੈਗੀ, ਕਈ ਵਾਰੀ ਕੁਦਰਤ ਮਾਰ ਹੋ ਜਾਂਦੀ ਆ ਉੱਪਰੋਂ, ਉਹਦੇ ਨਾਲ ਮਰ ਜਾਂਦੀ ਆ ਜੀ ਫਸਲ। ਕਈ ਵਾਰੀ ਜਿਵੇਂ ਇਹ ਕਿਸਾਨ ਨਾਲ ਧੋਖਾ ਹੋ ਗਿਆ, ਕਿਸਾਨ ਨਾਲ ਧੋਖਾ ਹੋ ਜਾਂਦਾ ਜੀ। ਅਸੀਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਸਾਡੀ ਫਸਲ ਦਾ ਵੀ ਬੀਮਾ ਹੋਣਾ ਚਾਹੀਦਾ, ਪਰ ਸਰਕਾਰਾਂ ਇਹ ਸਾਡੇ ਕਿਸਾਨਾਂ ਕਣੀ ਕੋਈ ਧਿਆਨ ਨਹੀਂ ਦੇ ਰਹੀਆਂ ਜੀ। ਸਾਰੀਆਂ ਗੱਲਾਂ ਬਾਤਾਂ ਬਸ ਝੂਠੀਆਂ ਨੇ ਸਰਕਾਰਾਂ ਦੀਆਂ। ਕੋਈ ਵੀ ਸਰਕਾਰ ਹੋਵੇ, ਪਹਿਲਾਂ ਵੀ ਸਰਕਾਰਾਂ ਰਹਿ ਗਈਆਂ, ਅਕਾਲੀਆਂ ਦੀ ਰਹਿ ਗਈ, ਕਾਂਗਰਸ ਦੀ ਰਹਿ ਗਈ, ਹੁਣ ਇਹ ਆਪ ਵਾਲੇ ਨੇ। ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਕੇ ਆਏ ਤੇ ਜੀ ਇਹ, ਪਰ ਕੋਈ ਗੱਲ ਇਹਨਾਂ ਦੀ ਪੂਰੀ ਹੁੰਦੀ ਨਜ਼ਰ ਨਹੀਂ ਆ ਰਹੀ।
ਹੁਣ ਤੁਸੀਂ ਪਿੰਡ ਪੱਧਰ ਤੇ, ਜਿਵੇਂ ਤੁਹਾਡੇ ਪਿੰਡ ਦਾ ਕਿਸਾਨ ਹੈ, ਛੋਟਾ ਕਿਸਾਨ ਹੈ, ਮਤਲਬ ਕਿ ਕੋਈ ਪਿੰਡ ਪੱਧਰ ਤੇ ਕੋਈ ਇਹਨਾਂ ਦੀ ਹੈਲਪ ਕੋਈ ਇਦਾਂ ਦੇ ਕੋਈ ਕਰ ਰਹੇ ਹੋ ਤਹਈਆ, ਕਿਉਂਕਿ ਤੁਹਾਡੀ ਜਥੇਬੰਦੀ ਵੀ ਵੱਡੀ ਹੈ, ਕੋਈ ਇਦਾਂ ਦੀ ਮਦਦ ਇਹਨਾਂ ਦੀ?
ਹਾਂਜੀ। ਹਾਂਜੀ, ਅਸੀਂ ਗਾਹਾਂ ਜਥੇਬੰਦੀ ਨਾਲ ਆਪਣੀ ਸਲਾਹ ਕਰਕੇ ਜੀ ਵੱਧ ਤੋਂ ਵੱਧ ਇਹ ਕਿਸਾਨ ਦਾ ਉਹ ਕਰਾਂਗੇ।